ਆਮ ਆਦਮੀ ਪਾਰਟੀ ਨੇ ਮਲਕੀਤ ਕੌਰ ਸੋਨੀ ਨੂੰ ਲਾਇਆ ਮਹਿਲਾ ਵਿੰਗ ਹਲਕਾ ਸਰਦੂਲਗੜ੍ਹ ਦਾ ਪ੍ਰਧਾਨ। ਸ਼ਹਿਰ ਦੇ ਸਮੂਹ ਕੌਂਸਲਰਾਂ ਅਤੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੇ ਪ੍ਰਧਾਨ ਦੇ ਘਰ ਪਹੁੰਚ ਕੇ ਦਿੱਤੀ ਵਧਾਈ।
ਸੇਵਾ ਹੋਰ ਵਧਾਵੇ।
ਹਾਂਜੀ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਹਲਕਾ ਸਰਦੂਲਗੜ੍ਹ ਦਾ ਮਹਿਲਾ ਵਿੰਗ ਦਾ ਪ੍ਰਧਾਨ ਲਾਇਆ ਗਿਆ ਹੈ ਔਰ ਅੱਜ ਸਮੂਹ ਪਾਰਟੀ ਦੇ ਜਿਹੜੇ ਅਹੁਦੇਦਾਰ ਹੈ ਤੁਹਾਡੇ ਘਰ ਪਹੁੰਚੇ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਸੀਐਮ ਮਾਨ ਸਾਹਿਬ ਦਾ ਤੇ ਆਪਣੇ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਦੇ ਕੇ ਮੈਨੂੰ ਸਰਦੂਲਗੜ੍ਹ ਹਲਕੇ ਦਾ ਪ੍ਰਧਾਨ ਬਣਾਇਆ। ਇਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਫਿਰ ਆਪਣੇ ਘਰੇ ਆਏ ਹੋਏ ਮਹਿਮਾਨ ਜੀ, ਪ੍ਰਧਾਨ ਜੀ, ਬਾਕੀ ਐਮਸੀ ਸਾਹਿਬ ਤੇ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਇੱਕ ਸੱਦੇ ਤੇ ਘਰੇ ਆ ਗਈਆਂ, ਇਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਪੂਰਾ ਜੀ ਲਾ ਕੇ ਤਨ ਮਨ ਨਾਲ ਮੈਂ ਜਿਹੜਾ ਮੈਨੂੰ ਡਿਊਟੀ ਲਾਈ ਜਾਊਗੀ, ਮੈਂ ਕੰਮ ਕਰੂੰਗੀ।
ਤੁਹਾਡੀ ਜਿਹੜੀ ਮਹਿਲਾ ਵਿੰਗ ਹੈ ਜੀ, ਇਸ ਦੇ ਵਿੱਚ ਕਿੰਨੇ ਮੈਂਬਰ ਹੈ ਤੇ ਕਿੰਨੇ ਹੋਰ ਅਹੁਦੇਦਾਰ ਹੈ ਜੀ ਹੁਣ ਤੱਕ?
ਆਪਣੇ ਸਰਦੂਲਗੜ੍ਹ ਤੋਂ ਤਾਂ ਜੀ ਮੈਂ ਆ ਸਰਦੂਲਗੜ੍ਹ ਤੋਂ, ਹਾਂਜੀ। ਬਾਕੀ ਹੋਰ ਹਾਂਜੀ, ਹਾਂਜੀ।
ਕਿੰਨੇ ਆ ਤੁਹਾਡੇ ਮਹਿਲਾ ਵਿੰਗ ਦੇ ਵਿੱਚ, ਕਿੰਨੇ ਮੈਂਬਰ ਹੈ?
ਚੁਣਨੇ।
ਚੁਣਨੇ ਆ ਜੀ ਉਹ ਹਜੇ। ਕਮੇਟੀ ਬਣਨੀ ਹੈ ਜੀ, ਬਣਨੇ ਜਾ ਰਹੀ ਹੈ ਕਮੇਟੀ, ਹਾਂਜੀ।
ਠੀਕ ਹੈ ਜੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕੋਈ ਕਮੇਟੀ ਨਹੀਂ ਸੀ ਸਰਦੂਲਗੜ੍ਹ 'ਚ?
ਨਾ ਜੀ, ਪਹਿਲਾਂ ਕੋਈ ਕਮੇਟੀ ਨਹੀਂ ਸੀਗੀ। ਹਾਂਜੀ, ਹੁਣ ਕੰਮ ਸ਼ੁਰੂ ਹੋਇਆ ਜੀ ਇਹ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਹਲਕਾ ਸਰਦੂਲਗੜ੍ਹ ਤੋਂ ਮਹਿਲਾ ਵਿੰਗ ਦੇ ਪ੍ਰਧਾਨ ਚੁਣੇ ਗਏ, ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਬੜੀ ਇਸ ਚੀਜ਼ ਦੀ ਬਹੁਤ ਖੁਸ਼ੀ ਹੈ, ਕਿਉਂਕਿ ਪਹਿਲਾਂ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਹਰਵਿੰਦਰ ਸੀ, ਉਹ ਕਿਸੇ ਕਾਰਨਾਂ ਕਰਕੇ ਉਹ ਹੋਰ ਥੋੜ੍ਹੇ ਜਿਹੇ ਪਾਸੇ ਜਾ ਵੜੇ ਸੀ। ਇਹ ਸਾਡਾ ਅਹੁਦਾ ਬਿਲਕੁਲ ਖਾਲੀ ਪਿਆ ਸੀ, ਜੋ ਕਿ ਅਸੀਂ 5-4 ਮਹੀਨੇ ਤੋਂ ਮਹਿਸੂਸ ਕਰ ਰਹੇ ਸੀ। ਉਹ ਸਾਡੇ ਪੰਜਾਬ ਸਰਕਾਰ, ਗੁਰਪ੍ਰੀਤ ਭੁੱਚਰ ਜੀ ਜੋ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਔਰ ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਨੇ ਇਹਨਾਂ ਨੇ, ਕਿਉਂਕਿ ਮਲਕੀਤ ਕੌਰ ਉਹ ਗੁਰਦਾਸ ਨੇ ਬਹੁਤ ਜ਼ਿਆਦਾ ਪਹਿਲਾਂ ਮਿਹਨਤ ਕੀਤੀ 22 ਦੇ ਵਿੱਚ, ਸਾਡੇ ਨਾਲ ਰਿਹਾ, ਐਮਪੀ ਚੋਣਾਂ 'ਚ ਨਾਲ ਰਿਹਾ। ਅੱਜ ਉਸ ਕੀਤੇ ਹੋਏ ਕੰਮਾਂ ਦਾ ਇਹਨਾਂ ਨੂੰ ਅਹੁਦਾ ਮਿਲਿਆ ਔਰ ਮੈਂ ਆਸ ਕਰਦਾ ਵੀ ਸਾਡੀ ਭੈਣ ਮਲਕੀਤ ਕੌਰ ਇਸ ਗੱਲ ਤੇ ਖਰੀ ਉਤਰੂਗੀ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਨਵੇਂ ਚੁਣੇ ਗਏ ਹਲਕਾ ਸਰਦੂਲਗੜ੍ਹ ਦੇ ਮਹਿਲਾ ਵਿੰਗ ਦੇ ਪ੍ਰਧਾਨ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡੀ ਭੈਣ ਮਲਕੀਤ ਕੌਰ ਨੂੰ ਮਹਿਲਾ ਵਿੰਗ ਦਾ ਪ੍ਰਧਾਨ ਬਣਾਇਆ ਗਿਆ ਆਮ ਆਦਮੀ ਪਾਰਟੀ ਦਾ। ਸਾਨੂੰ ਮਾਣ ਹੈ, ਪਹਿਲੀ ਗੱਲ ਤਾਂ ਸਰਦੂਲਗੜ੍ਹ ਤੇ ਮਾਣ ਹੈ ਵੀ ਸਾਡਾ ਸਰਦੂਲਗੜ੍ਹ ਦੀ ਮਹਿਲਾ ਲੈਤੀ ਗਈ ਹੈ। ਤੇ ਭਾਈ ਸਾਹਿਬ ਸਾਡੇ ਗੁਰਦਾਸ ਜੀ, ਇਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਰਗਰਮ ਮੈਂਬਰ ਹੈ। ਇੱਥੇ ਅੱਜ ਸਾਡੇ ਐਮਸੀ ਸਾਹਿਬਾਨ ਪਹੁੰਚੇ ਹੈ ਤੇ ਸਾਡੀਆਂ ਭੈਣਾਂ ਤੇ ਸਾਡੀਆਂ ਭਾਈ ਸਾਰੀਆਂ ਭੈਣਾਂ ਹੀ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੀ ਭੈਣ ਅੱਗੇ ਵੱਧ ਕੇ ਵੱਧ ਚੜ੍ਹ ਕੰਮ ਕਰੂਗੀ ਅਤੇ ਹੋਰ ਐਦੋਂ ਉੱਚੇ ਅਹੁਦੇ ਪ੍ਰਾਪਤ ਕਰੂਗੀ। ਧੰਨਵਾਦ।